ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਸਟ ਵੀਡੀਓ ਵਿੱਚ ਆਪਾਂ ਦੇਖਿਆ ਸੀ ਕਿ ਕਿੱਦਾਂ ਆਪਾਂ ਬੜੇ ਹੀ ਆਸਾਨ ਤਰੀਕੇ ਨਾਲ ਆਪਣੇ ਘਰੇਲੂ ਲੋਡ ਨੂੰ ਚੈੱਕ ਕਰ ਸਕਦੇ ਹਾਂ। ਅਗਰ ਕਿਸੇ ਵੀ ਮੇਰੇ ਦੋਸਤ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਪਲੇਲਿਸਟ ਵਿੱਚ ਉਸ ਦਾ ਲਿੰਕ ਗਿਵਨ ਹੈ, ਉਹ ਜਾ ਕੇ ਜ਼ਰੂਰ ਦੇਖਿਓ। ਅੱਜ ਆਪਾਂ ਨੈਕਸਟ ਉਸੇ ਨੂੰ ਫਰਦਰ ਕੰਟੀਨਿਊ ਕਰਕੇ ਅੱਜ ਆਪਾਂ ਦੇਖਦੇ ਹਾਂ ਵੀ ਅਗਰ ਆਪਣਾ ਕੋਈ commercial N R S connection ਜਾਂ ਕੋਈ ਇੰਡਸਟਰੀ ਦਾ ਲੋਡ ਕਿਵੇਂ ਚੈੱਕ ਕਰ ਸਕਦੇ ਹਾਂ। ਇਸ ਵਿੱਚ ਥੋੜ੍ਹਾ ਜਿਹਾ ਉਹਦੇ ਨਾਲੋਂ ਫਰਕ ਹੈ। ਆਪਣਾ ਟੌਪਿਕ ਹੈਗਾ ਵੀ ਐਨ ਆਰ ਐਸ ਜਾਂ ਫਿਰ industrial load. ਫਸਟ ਇਹਦੇ ਵਿੱਚ ਸੇਮ ਉੱਦਾਂ ਹੀ ਲੈਂਪ ਪੁਆਇੰਟ, ਰੇਟਿੰਗ ਬਿਲਕੁਲ ਸੇਮ ਉੱਦਾਂ ਹੀ ਲੈਣੀ ਆਪਾਂ, ਬਿਲਕੁਲ ਚਾਲੀ ਵਾਟ ਦਾ। ਬਟ ਇਹਦੇ 'ਚ ਫਰਕ ਕੀ ਆ? ਇਹਦੇ ਵਿੱਚ ਆਪਾਂ all to be calculate all to be calculated. ਜੋ ਆਪਣਾ ਘਰੇਲੂ ਲੋਡ ਸੀ, ਉਹਦੇ ਵਿੱਚ ਆਪਾਂ ਦੇਖਿਆ ਸੀ, ਉੱਥੇ ਆਪਾਂ ਨੇ ਹਾਫ ਕਾਊਂਟ ਕਰੇ ਸੀ, ਬਟ ਇੱਥੇ ਆਪਾਂ ਕੀ ਕਰਨੇ ਨੇ? ਸਾਰੇ ਆਲ ਟੂ ਬੀ ਕੈਲਕੂਲੇਟ। ਮੰਨ ਲਓ ਤੁਹਾਡੇ ਘਰ ਦੇ ਵਿੱਚ ਵੀਹ ਲੈਂਪ ਲੱਗੇ ਹੋਏ ਨੇ ਤਾਂ ਆਪਾਂ ਇਸ ਵਾਰ ਵੀਹ ਦੇ ਵੀਹ ਹੀ ਕਾਊਂਟ ਕਰਨੇ ਨੇ, ਵੀਹ ਇੰਟੂ ਚਾਲੀ। ਨੈਕਸਟ ਆਪਣਾ ਹੈਗਾ ਆ ਫੈਨ ਫੈਨ ਪੁਆਇੰਟ। ਇਸ ਦੀ ਆਪਾਂ ਰੇਟਿੰਗ ਲਵਾਂਗੇ ਜੋ ਆਪਣੀ ਹੈਗੀ ਸੇਮ ਉਦਾਂ ਹੀ ਸੱਠ ਵਾਟ। ਇਹਦੇ ਵਿੱਚ ਵੀ ਆਪਾਂ ਸਾਰੇ ਕੀ ਕਰਨੇ? ਆਲ ਟੂ ਬੀ ਕੈਲਕੂਲੇਟਡ। ਜੋ ਆਪਣਾ ਲਾਸਟ ਘਰੇਲੂ ਵੀਡੀਓ ਵਾਲਾ ਸੀ, ਉਸ ਵਿੱਚ ਆਪਾਂ ਦੇਖਿਆ ਸੀ ਵਨ ਥਰਡ, ਬਟ ਇਸ ਵਿੱਚ ਆਪਾਂ ਕੀ ਕਰਾਂਗੇ? All to be calculated. Third ਆਪਣੇ ਹੈਗੇ ਸੀ ਵਾਲ ਸੌਕਟ ਜਾਂ ਫਿਰ ਆਪਾਂ ਕਹਿ ਦਈਏ ਨਾਰਮਲ ਪਲੱਗ। ਇਸ ਦੀ ਰੇਟਿੰਗ ਵੀ ਕੀ ਲੈਣੀ ਸੀ, ਲਈ ਸੀ ਆਪਾਂ ਨੇ ਸੱਠ ਵਾਟ, ਸੇਮ ਉਦਾਂ ਹੀ ਹੈ, ਬਟ ਇੱਥੇ ਕੀ ਹੋ ਗਿਆ ਇਹ one third to be calculate calculated. ਜੋ ਆਪਣਾ ਪ੍ਰੀਵੀਅਸ ਸੀ ਘਰੇਲੂ ਵਿੱਚ ਆਪਾਂ ਉੱਥੇ ਲੈਣੇ ਸੀ ਵਨ ਫੋਰਥ, ਬਟ ਇੱਥੇ ਆਪਾਂ ਕੀ ਲੈਣੇ? One third. Fourth one is ਹੈਗਾ Power ਪਲੱਗ। Power ਪਲੱਗ, ਇਸ ਦੀ ਰੇਟਿੰਗ ਆਪਾਂ ਦੇਖਿਆ ਸੀ ਹਜ਼ਾਰ ਵਾਟ। ਇੱਥੇ ਆਪਾਂ ਦੇਖਣਾ ਨੇ ਹਾਫ ਟੂ ਬੀ ਕੈਲਕੂਲੇਟਡ। ਘਰੇਲੂ ਲੋਡ ਦੇ ਵਿੱਚ ਆਪਾਂ ਵਨ ਫੋਰਥ ਕਰਿਆ ਸੀ, ਬਟ ਇੱਥੇ ਹਾਫ ਟੂ ਬੀ ਕੈਲਕੂਲੇਟਡ ਨੇ। ਨੈਕਸਟ ਇਸ ਤੋਂ ਬਾਅਦ ਆਪਣਾ ਹੈਗਾ ਆ three phase power plug.
Three phase power plug. ਹਾਂਜੀ ਦੋਸਤੋ, ਇਹਦੀ ਜਿਹੜੀ ਰੇਟਿੰਗ ਆ ਆਪਾਂ ਲੈਣੀ ਹੈ ਛੇ ਹਜ਼ਾਰ ਵਾਟ, ਮਤਲਬ ਛੇ ਕਿਲੋ ਵਾਟ ਦਾ ਇੱਕ three phase power plug count ਕਰਨਾ ਆਪਾਂ ਨੇ। ਔਰ ਇਹਨਾਂ ਨੂੰ ਵੀ ਆਪਾਂ ਹਾਫ ਕਾਊਂਟ ਕਰਨਾ ਆ। ਮਤਲਬ ਅਗਰ ਘਰ ਕਿਸੇ ਵੀ ਇੰਡਸਟਰੀ ਵਿੱਚ ਜਾਂ ਕਿਸੇ ਦੁਕਾਨ ਦੇ ਵਿੱਚ ਦੋ ਲੱਗੇ ਹੋਏ ਨੇ ਤਾਂ ਦੋ ਦਾ ਆਪਾਂ ਨੇ ਇੱਕ ਕਾਊਂਟ ਕਰਨਾ, ਚਾਰ ਦੇ ਆਪਾਂ ਦੋ ਕਾਊਂਟ ਕਰਨੇ ਨੇ। ਅਗਰ ਤਿੰਨ ਲੱਗੇ ਹੋਏ ਨੇ, ਤਿੰਨ ਦੇ ਵੀ ਆਪਾਂ ਦੋ ਹੀ ਕਾਊਂਟ ਕਰਾਂਗੇ। ਨੈਕਸਟ ਆਪਣਾ ਹੈਗਾ ਜੀ ਏਸੀ। ਏਸੀ ਦੇ ਵਿੱਚ ਸੇਮ ਉੱਦਾਂ ਹੀ ਫਿਰ ਆ ਗਿਆ ਆਪਣੇ ਕੋਲ ਦੋ ਕੈਟਾਗਰੀਜ਼, ਸਟੈਂਡਰਡ, ਨਾਨ ਸਟੈਂਡਰਡ। ਜੋ ਸਟੈਂਡਰਡ ਏਸੀ ਆ, ਇਹਦਾ ਆਪਾਂ ਦੇਖਾਂਗੇ ਇਸ ਦੀ ਰੇਟਿੰਗ ਤੇ, ਬਟ ਜੋ ਨਾਨ ਸਟੈਂਡਰਡ ਇਸ ਨੂੰ ਆਪਾਂ ਪੱਚੀ ਸੌ ਵਾਟ, ਮਤਲਬ ਢਾਈ ਕਿਲੋ ਵਾਟ ਵਿੱਚ ਗਿਣਾਂਗੇ। ਔਰ ਇੱਥੇ ਆਪਾਂ ਆਲ ਟੂ ਵੀ ਕੈਲਕੂਲੇਟ ਕਰਨੇ ਨੇ। ਮਤਲਬ ਆਪਾਂ ਜੋ ਘਰੇਲੂ ਲੋਡ ਵਿੱਚ ਦੇਖਿਆ ਸੀ, ਆਪਾਂ ਦੋ ਏਸੀਆਂ ਦਾ ਇੱਕ ਏਸੀ ਗਿਣ ਰਹੇ ਸੀ, ਬਟ ਇੱਥੇ ਜਿੰਨੇ ਏਸੀ ਲੱਗੇ ਹੋਏ ਨੇ, ਐਗਜ਼ਿਸਟ ਕਰ ਰਹੇ ਨੇ, ਆਪਾਂ ਸਾਰੇ ਦੇ ਸਾਰੇ ਹੀ ਕਾਊਂਟ ਕਰਨੇ ਨੇ ਇਸ ਦੇ ਵਿੱਚ। ਨੈਕਸਟ ਆਪਣਾ ਹੈਗਾ ਆ welding set. Welding set welding set ਦੀਆਂ ਵੀ ਦੋ ਕੈਟਾਗਰੀਜ਼ ਨੇ। ਇੱਕ ਤਾਂ ਆਪਣੇ ਕੋਲ ਹੈਗੀ ਸਟੈਂਡਰਡ, ਦੂਸਰੀ ਹੈਗੀ ਆਪਣੇ ਕੋਲ ਨਾਨ ਸਟੈਂਡਰਡ। ਜੋ ਵੈਲਡ ਸਟੈਂਡਰਡ ਵੈਲਡਿੰਗ ਸੈੱਟ ਆ, ਉਹਦਾ ਆਪਾਂ Power ਫੈਕਟਰ ਲੈਣਾ ਜ਼ੀਰੋ ਪੁਆਇੰਟ ਚਾਲੀ Power ਫੈਕਟਰ। ਜੋ ਨਾਨ ਸਟੈਂਡਰਡ, ਇਹਦਾ ਆਪਾਂ ਲੈਣਾ ਜ਼ੀਰੋ ਪੁਆਇੰਟ ਪਚੱਤਰ Power ਫੈਕਟਰ। ਠੀਕ ਹੈ ਜੀ। ਨੈਕਸਟ ਆਪਣੇ ਕੋਲ ਸੇਮ ਉਦਾਂ ਹੀ ਮੋਟਰ, ਕਿੰਨੇ ਵੀ B H P ਦੀ ਮੋਟਰ ਹੋਵੇ, ਇਸ ਵਿੱਚ ਆਪਣੇ ਕੋਲ ਇੱਕ B H P ਆਪਾਂ ਨੇ ਕਾਊਂਟ ਕਰਨਾ ਹੈ ਸੱਤ ਸੌ ਛਿਆਲੀ ਵੋਲਟ ਦਾ। ਅਗਰ ਦੋ B H P ਤਾਂ ਦੋ ਇੰਟੂ ਸੱਤ ਸੌ ਛਿਆਲੀ, ਤਿੰਨ B H P ਤਿੰਨ ਇੰਟੂ ਸੱਤ ਸੌ ਛਿਆਲੀ। ਨੈਕਸਟ ਆਪਣੇ ਕੋਲ ਇੱਕ ਇਸ ਵਿੱਚ ਹੋਰ ਮੇਨ ਹੁੰਦਾ ਹੈ ਆਪਣੇ ਕੋਲ U P S। U P S ਹੁੰਦੇ ਨੇ ਜਾਂ ਆਪਣੇ ਕੋਲ ਇਸ ਵਿੱਚ ਜਨਰੇਟਰ ਸੈੱਟ ਲੱਗੇ ਹੁੰਦੇ ਨੇ, ਉਹਨਾਂ ਦੀ ਰੇਟਿੰਗ ਹੁੰਦੀ ਹੈ ਆਪਣੇ ਕੋਲ ਜਿਵੇਂ ਦੋ ਕਿਲੋ ਦੋ ਕੇ ਵੀ ਦਾ ਹੋ ਗਿਆ ਸਪੋਜ਼ ਆਪਣੇ ਕੋਲ, ਤਾਂ ਇਸ ਦੇ ਕਿਲੋ ਵਾਟ ਬਣਾ ਲੈਣੇ ਆਪਾਂ ਨੇ ਇਸ ਨੂੰ Power ਫੈਕਟਰ ਨਾਲ ਮਲਟੀਪਲਾਈ ਕਰਕੇ ਜੀ। ਠੀਕ ਹੈ ਜੀ। ਜਿਵੇਂ ਆਪਣੇ ਕੋਲ ਸਪੋਜ਼ ਕਰੋ ਆਪਣੇ ਕੋਲ ਇੱਕ ਯੂਪੀਐਸ ਹੈਗਾ ਦੋ ਕੇ ਵੀ ਦਾ, ਆਪਣੇ ਕੋਲ ਇੱਕ ਯੂਪੀਐਸ ਹੈਗਾ ਦੋ ਕੇ ਵੀ ਦਾ, ਪਹਿਲਾਂ ਇਸ ਦੇ ਕੇ ਵੀ ਦੇ ਵੀ ਏ ਬਣਾ ਲਓ ਸਿੰਪਲ ਕਿਲੋ ਦੇ, ਫਿਰ ਇਸ ਨੂੰ Power ਫੈਕਟਰ ਨਾਲ ਮਲਟੀਪਲਾਈ ਕਰ ਦਿਓ ਜ਼ੀਰੋ ਪੁਆਇੰਟ ਨੌਂ ਜ਼ੀਰੋ ਨਾਲ, ਮਤਲਬ ਅਠਾਰਾਂ ਸੌ ਵਾਟ ਹੋ ਗਿਆ ਜੀ। ਇਸ ਤਰੀਕੇ ਨਾਲ ਆਪਾਂ ਸਾਰੇ ਹੀ ਬੜੀ ਆਸਾਨੀ ਨਾਲ ਆਪਾਂ ਕਿਸੇ ਵੀ Commercial ਇੰਡਸਟਰੀ ਦਾ ਲੋਡ ਕੈਲਕੂਲੇਟ ਕਰ ਸਕਦੇ ਹਾਂ। ਇਸ ਨੂੰ ਆਪਾਂ ਇੱਕ ਐਗਜ਼ਾਮਪਲ ਦੇ ਥਰੂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ।